ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੀ ਅਰਦਾਸ ਬੇਨਤੀ ਕਬੂਲ ਹੋਵੇ, ਫਰਿਆਦ ਕਬੂਲ ਹੋਵੇ, ਤਾਂ ਪਰਮਾਤਮਾ ਤੁਹਾਨੂੰ ਮੌਕਾ ਜ਼ਰੂਰ ਦਿੰਦਾ ਹੈ ਤੇ ਦੇਵੇਗਾ ਵੀ। ਜੇਕਰ ਕਦੇ ਨਹੀਂ ਮੌਕਾ ਮਿਲਿਆ, ਸੋ ਮੌਕਾ ਕਿਵੇਂ ਮਿਲਦਾ ਹੈ? ਸੋ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਜ਼ਰੂਰੀ ਹੈ। ਸੋ ਪਰਮਾਤਮਾ ਖੁਦ ਆਪ ਤੁਹਾਨੂੰ ਉਠਾਉਂਦਾ ਹੈ ਕਿ ਉੱਠ ਕੇ ਸਾਡੀ ਸੇਵਾ ਕਰੋ, ਸਿਮਰਨ ਕਰੋ, ਬੰਦਗੀ ਕਰੋ ਤੇ ਜੋ ਅਰਦਾਸਾਂ ਹੈ ਉਹ ਕਬੂਲ ਫਿਰ ਹੀ ਹੋਣੀਆਂ ਨੇ। ਸੋ ਕਿਉਂ ਤੇ ਕਿਸ ਢੰਗ ਨਾਲ ਇਸ ਸਮੇਂ ਹੁੰਦੀਆਂ ਹੈ ਅਰਦਾਸਾਂ ਬੇਨਤੀਆਂ ਕਬੂਲ, ਸੋ ਆਪਾਂ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਮਾਤਮਾ ਇਸ ਵੇਲੇ ਹੀ ਸੰਕੇਤ ਇਹ ਕਿਉਂ ਦਿੰਦਾ ਹੈ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ, ਇੱਕ ਦੋ ਹੀ ਕਮੈਂਟ ਅੱਜ ਦੱਸਾਂਗੇ ਆਪਾਂ, ਛੋਟੀ ਹੀ ਵੀਡੀਓ ਬਣਾਵਾਂਗੇ। ਸੋ ਵੀਡੀਓ ਨੂੰ ਪੂਰੀ ਸੁਣਨਾ ਜੀ, ਕੁਝ ਕਮੈਂਟਾਂ ਦੇ ਨਾਲ ਨਾਲ ਆਪਾਂ ਇਹ ਵਿਸ਼ਾ ਵੀ ਸਾਂਝਾ ਕਰ ਦੇਵਾਂਗੇ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਪਹਿਲਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਭੈਣ ਜੀ, ਤੁਸੀਂ ਕੀ ਬਾਬਾ ਬਾਲਕ ਨਾਥ ਜੀ ਬਾਰੇ ਕੁਝ ਦੱਸ ਸਕਦੇ ਹੋ? ਸੋ ਦੇਖੋ, ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰ ਲਈ ਤੇ ਸਭ ਕੁਝ ਹੀ ਇਨਸਾਨ ਪਾ ਲੈਂਦਾ ਹੈ, ਜੇਕਰ ਸੱਚੀ ਨੀਅਤ ਦੇ ਨਾਲ ਵਿਸ਼ਵਾਸ ਰੱਖ ਕੇ ਕਰ ਲਈ ਜਾਵੇ। ਸੋ ਸੇਵਾ ਕਿਸੇ ਨੂੰ ਵੀ ਮੰਨ ਲਓ, ਕਿਸੇ ਦੀ ਵੀ ਕਰ ਲਓ, ਸੇਵਾ ਕਬੂਲ ਹੋ ਹੀ ਜਾਂਦੀ ਹੈ, ਕਿਉਂਕਿ ਉਹ ਮਨ ਦੇਖਦੇ ਆ, ਮਨ ਸਾਫ਼ ਹੋਣਾ ਚਾਹੀਦਾ, ਨੀਅਤ ਸਾਫ਼ ਹੋਣੀ ਚਾਹੀਦੀ ਅਤੇ ਵਿਸ਼ਵਾਸ ਹੋਣਾ ਚਾਹੀਦਾ ਮਾਲਕ 'ਤੇ, ਅਤੇ ਫਿਰ ਅਰਦਾਸਾਂ ਬੇਨਤੀਆਂ ਕਬੂਲ ਹੁੰਦੀਆਂ ਹੈ, ਸੇਵਾ ਕਬੂਲ ਹੋ ਜਾਂਦੀ ਹੈ। ਅਤੇ ਉਹਨਾਂ ਦੀ ਸੇਵਾ ਜੋ ਸੇਵਾ ਹੈ। ਸੋ ਇੱਥੇ ਕਈ ਵਾਰ ਇਹ ਵੀ ਕਮੈਂਟ ਆਇਆ ਹੈ ਕਿ ਬਾਬਾ ਬਾਲਕ ਨਾਥ ਜੀ ਦੀ ਸੇਵਾ ਇੱਕ ਔਰਤ ਕਰ ਸਕਦੀ ਹੈ। ਸੋ ਬਿਲਕੁਲ ਕਰ ਸਕਦੀ ਹੈ, ਕਿਉਂਕਿ ਮਾਂ ਰਤਨੋ ਵੀ ਇੱਕ ਔਰਤ ਹੀ ਸੀ ਜਿਹਨੇ ਬਾਬਾ ਬਾਲਕ ਨਾਥ ਜੀ ਦੀ ਸੇਵਾ ਕੀਤੀ ਅਤੇ ਬਾਬਾ ਬਾਲਕ ਨਾਥ ਜੀ ਨੇ ਵੀ ਹੁਕਮ ਲਾਇਆ ਕਿ ਜਿਸ ਦਿਨ ਮੈਨੂੰ ਸੱਚੇ ਦਿਲੋਂ ਯਾਦ ਕਰੋਗੇ, ਮੈਂ ਉਸੇ ਵਕਤ ਹਾਜ਼ਰ ਹੋ ਜਾਵਾਂਗਾ। ਇੱਕ ਰੋਟ ਤੇ ਕੱਚੀ ਲੱਸੀ ਦਾ ਛਿੱਟਾ ਦੇ ਕੇ ਜਿਹੜੀ ਰੂਹ ਮੈਨੂੰ ਯਾਦ ਕਰੇਗੀ, ਮੈਂ ਉਹਨੂੰ ਦਰਸ਼ਨ ਦੇਵਾਂਗਾ। ਸੋ ਬਾਬਾ ਬਾਲਕ ਨਾਥ ਜੀ ਦੀ ਇਹ ਸੇਵਾ ਹੈ ਜਾਂ ਬਾਬਾ ਬਾਲਕ ਨਾਥ ਜੀ ਦੇ ਨਾਮ ਦੀ ਜੋਤ ਜਗਦੀ ਹੈ। ਸੋ ਕਈ ਰੂਹਾਂ ਚਿਰਾਗ ਹੀ ਲਗਾ ਲੈਂਦੀਆਂ, ਪਰ ਬਾਬਾ ਬਾਲਕ ਨਾਥ ਜੀ ਦੀ ਜੋਤ ਹੀ ਦੇਸੀ ਘਿਓ ਦੀ ਅਸਲ ਵਿੱਚ ਲਗਾਈ ਜਾਂਦੀ ਹੈ। ਅਤੇ ਰੋਟ ਪ੍ਰਸ਼ਾਦ ਦਾ ਜੇਕਰ ਤੁਸੀਂ ਭੋਗ ਲਗਾ ਦਿੰਦੇ ਹੋ, ਨਾਲ ਕੱਚੀ ਲੱਸੀ ਦਾ ਗਲਾਸ ਜ਼ਰੂਰ ਬਣਾ ਕੇ ਰੱਖਣਾ, ਛਿੱਟਾ ਦੇਣਾ ਜੀ। ਅਤੇ ਕਿਉਂਕਿ ਦੁੱਧਾ ਧਾਰੀ ਹੈ, ਦੁੱਧਾ ਧਾਰੀਆਂ ਦੇ ਦੁੱਧ ਦਾ ਜ਼ਰੂਰ ਭੋਗ ਲਗਾਉਣਾ ਚਾਹੀਦਾ ਆ ਅਤੇ ਜਾਂ ਫਿਰ ਕੱਚੀ ਲੱਸੀ ਦਾ ਛਿੱਟਾ ਦੇਣਾ ਹੀ ਚਾਹੀਦਾ, ਕਿਉਂਕਿ ਨਾਗ ਵੀ ਨਾਲ ਚੱਲਦੇ ਆ। ਸੋ ਬਾਬਾ ਬਾਲਕ ਨਾਥ ਜੀ ਦੀ ਸੇਵਾ ਇੰਨੀ ਕੁ ਹੈ, ਇੰਨੀ ਕੁ ਸੇਵਾ 'ਚ ਹੀ ਬਾਬਾ ਜੀ ਖੁਸ਼ ਹੋ ਜਾਂਦੇ ਨੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿਹੜੇ ਵੀ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਹੋ, ਆਂਡਾ, ਮੀਟ, ਸ਼ਰਾਬ ਨਹੀਂ, ਇਹੋ ਜਿਹੀਆਂ ਕੋਈ ਵੀ ਚੀਜ਼ਾਂ ਖਾ ਪੀ ਸਕਦੇ। ਸੋ ਇਹਨਾਂ ਦੇ ਨਾਲ ਨਾਰਾਜ਼ਗੀ ਹੁੰਦੀ ਹੈ, ਕਿਉਂਕਿ ਬਾਬਾ ਜੀ ਪੂਰੀ ਤਰ੍ਹਾਂ ਨਾਲ ਵੈਸ਼ਨੋ ਹੈ। ਸੋ ਉਹ ਦੁੱਧਾ ਧਾਰੀ ਹੈ, ਦੁੱਧ ਹੀ ਪਸੰਦ ਕਰਦੇ, ਇਹੋ ਜਿਹੀਆਂ ਚੀਜ਼ਾਂ ਪਸੰਦ ਨਹੀਂ ਕਰਦੇ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਜੀ, ਜਿਹੜੇ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਆ।
ਸੋ ਇਹ ਚੀਜ਼ਾਂ ਨੂੰ ਜਿੰਨਾ ਚਿਰ ਤੁਸੀਂ ਵਰਤਣੋਂ ਨਹੀਂ ਹਟੋਗੇ ਤੇ ਘਰ ਵਿੱਚ ਫਿਰ ਤੰਗੀ ਹੀ ਰਹਿੰਦੀ ਆ। ਸੋ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਬਾ ਜੀ ਜਿਨ੍ਹਾਂ ਨੂੰ ਤਾਰਨ 'ਤੇ ਆ ਜਾਂਦੇ ਆ, ਇੱਕ ਪਲ ਹੀ ਲਗਾਉਂਦੇ ਆ ਅਤੇ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੰਦੇ ਆ। ਸੋ ਇਹਨਾਂ ਗੱਲਾਂ ਦਾ ਜਦੋਂ ਤੁਸੀਂ ਧਿਆਨ ਰੱਖ ਕੇ ਸੇਵਾ ਕਰੋਗੇ ਤਾਂ ਮਾਲਕ ਦੀ ਕਿਰਪਾ ਨੂੰ ਵੀ ਹਾਸਲ ਕਰ ਪਾਓਗੇ ਜੀ। ਇਸ ਕਰਕੇ ਸੋ ਹਮੇਸ਼ਾ ਹੀ ਸੋਝੀ ਦੇ ਨਾਲ ਚੱਲਣਾ ਚਾਹੀਦਾ ਆ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਪੀਰ ਜੀ ਮੇਰੇ ਸੀ, ਮੇਰੀ ਫਰਿਆਦ ਵੀ ਕਬੂਲ ਹੁੰਦੀ ਸੀ, ਪਰ ਹੁਣ ਮੈਨੂੰ ਇਵੇਂ ਲੱਗਦਾ ਕਿ ਜਿਵੇਂ ਮੇਰੇ ਤੋਂ ਦੂਰ ਹੋ ਗਏ ਹੋਣ। ਮੈਨੂੰ ਮਹਿਸੂਸ ਹੁੰਦਾ ਹੈ ਕਿਉਂਕਿ ਮੈਂ ਗਲਤ ਰਸਤਾ ਫੜ ਲਿਆ। ਸੋ ਦੇਖੋ, ਗਲਤ ਰਸਤਾ, ਇਨਸਾਨ ਹਮੇਸ਼ਾ ਹੀ ਗਲਤੀਆਂ ਦਾ ਪੁਤਲਾ ਹੈ, ਹਰ ਇੱਕ ਇਨਸਾਨ ਤੋਂ ਗਲਤੀ ਹੁੰਦੀ ਹੈ। ਜਿਹੜਾ ਇਨਸਾਨ ਗਲਤੀ ਕਰਕੇ ਗਲਤੀ ਮੰਨੇ ਨਾ, ਸੋ ਉਹ ਗਲਤੀ ਗਲਤ ਮੰਨੀ ਜਾਂਦੀ ਹੈ। ਜਿਹੜੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਤੇ ਉੱਥੇ ਪਰਮਾਤਮਾ ਬਖਸ਼ ਦਿੰਦਾ ਹੈ। ਸੋ ਅਹਿਸਾਸ ਹੋਣਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਪਰਮਾਤਮਾ ਭੁੱਲਿਆਂ ਨੂੰ ਸਹੀ ਰਸਤੇ 'ਤੇ ਲੈ ਆਉਂਦਾ ਹੈ। ਮਨ ਵਿੱਚ ਹੀ ਇੱਕ ਯਾਦ ਦਿਲਾਉਣੀ ਹੁੰਦੀ ਆ ਕਿ ਇੱਥੇ ਤੁਸੀਂ ਗਲਤ ਆ, ਅਤੇ ਉੱਥੇ ਵੀ ਇਹ ਸੋਚੋ ਕਿ ਪਰਮਾਤਮਾ ਸਾਡਾ ਸਾਥ ਦੇ ਰਿਹਾ ਆ, ਤਾਂਹੀਓ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਰਿਹਾ। ਹੁਣ ਗਲਤ ਰਸਤੇ 'ਤੇ ਪਏ, ਗਲਤ ਰਸਤੇ ਤੋਂ ਵਾਪਸ ਫਿਰ ਪਛਤਾਵਾ ਹੋਇਆ, ਚੰਗੇ ਰਾਹ 'ਤੇ ਪੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਨ ਵਿੱਚ ਇੱਕ ਪਛਤਾਵਾ ਹੈ। ਸੋ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ, ਕਿਉਂਕਿ ਇਹ ਵੀ ਇੱਕ ਮਾਲਕ ਦੀ ਕਿਰਪਾ ਹੈ ਕਿ ਹੁਣ ਤੁਹਾਨੂੰ ਸਹੀ ਰਸਤੇ 'ਤੇ ਪਾਉਣਾ ਚਾਹੁੰਦੇ। ਕੋਈ ਕਿਸਮਤ ਦਾ ਚੱਕਰ ਹੁੰਦਾ ਹੈ, ਗੇੜ ਹੀ ਇਹੋ ਜਿਹਾ ਚੱਲਦਾ ਹੈ, ਕਈ ਵਾਰ ਇਨਸਾਨ ਨੂੰ ਸਮਝ ਹੀ ਨਹੀਂ ਆਉਂਦੀ ਕਦ ਕਿੱਥੇ ਗਲਤੀ ਕਰ ਬਹਿੰਦਾ ਹੈ। ਸੋ ਜਦੋਂ ਤਾਂ ਅਸੀਂ ਪਰਮਾਤਮਾ ਦੇ ਹੁਕਮ ਵਿੱਚ ਚੱਲਦੇ ਹਾਂ, ਉਹਨਾਂ ਦੀ ਹਰ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਰਮਾਤਮਾ ਦੀ ਅਸੀਂ ਨਜ਼ਰ ਵਿੱਚ ਰਹਿੰਦੇ ਹਾਂ। ਅਤੇ ਕਈ ਵਾਰੀ ਅਸੀਂ ਪਰਮਾਤਮਾ ਤੋਂ ਨਾਰਾਜ਼ ਹੋ ਜਾਂਦੇ ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਅਤੇ ਗਲਤ ਰਸਤੇ ਫੜ ਲੈਂਦੇ ਹਾਂ, ਅਤੇ ਉਹ ਗਲਤ ਰਸਤੇ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਖਿਲਾਰਾ ਪਾ ਦਿੰਦੇ ਹੈ, ਸੋ ਬਰਬਾਦੀ ਦਾ ਕਾਰਨ ਬਣਦੇ ਹੈ। ਸੋ ਜਦੋਂ ਅਹਿਸਾਸ ਹੀ ਇਨਸਾਨ ਨੂੰ ਹੋ ਗਿਆ ਤਾਂ ਸਮਝ ਲਓ ਕਿ ਪਰਮਾਤਮਾ ਨੇ ਬਖਸ਼ ਦਿੱਤਾ। ਸੋ ਗਲਤੀ ਹਮੇਸ਼ਾ ਹਰ ਇੱਕ ਤੋਂ ਹੁੰਦੀ ਹੈ ਅਤੇ ਗਲਤੀ ਜੇਕਰ ਜਾਣੇ ਅਣਜਾਣੇ 'ਚ ਹੁੰਦੀ ਆ, ਆਪਾਂ ਇੱਥੇ ਕਈ ਵਾਰ ਕਿਹਾ ਹੈ ਕਿ ਹਰ ਰੋਜ਼ ਜਾਣੇ ਅਣਜਾਣੇ ਵਿੱਚ ਹੋਈ ਗਲਤੀ ਭੁੱਲ ਦੀ ਮਾਫੀ ਜ਼ਰੂਰ ਮੰਗਿਆ ਕਰੋ। ਦੋ ਟਾਈਮ ਆਪਣੇ ਮੁਰਸ਼ਿਦ ਅੱਗੇ ਬੈਠ ਕੇ, ਚਾਹੇ 2 ਮਿੰਟ ਦਾ ਹੀ ਸਮਾਂ ਕੱਢੋ, ਪਰ ਕੱਢੋ ਜ਼ਰੂਰ ਅਤੇ ਮਾਲਕ ਅੱਗੇ ਬਹਿ ਕੇ ਆਪਣੀਆਂ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਜ਼ਰੂਰ ਮੰਗਿਆ ਕਰੋ। ਪਰਮਾਤਮਾ ਫਿਰ ਪੁਰਾਣੇ ਜਨਮਾਂ ਦੀਆਂ ਗਲਤੀਆਂ ਨੂੰ ਵੀ ਮਾਫ ਕਰ ਦਿੰਦਾ ਹੈ। ਪਿਛਲੇ ਜਨਮਾਂ ਦੇ ਵਿੱਚ ਜੋ ਜਾਣੇ ਅਣਜਾਣੇ ਵਿੱਚ ਗਲਤੀਆਂ ਹੋਈਆਂ ਹੁੰਦੀਆਂ, ਉਹਨਾਂ ਨੂੰ ਵੀ ਬਖਸ਼ ਦਿੰਦਾ, ਜਿਹੜਾ ਇਨਸਾਨ ਹਰ ਵਕਤ ਮਾਲਕ ਨੂੰ ਯਾਦ ਰੱਖਦਾ ਹੈ ਅਤੇ ਆਪਣੀ ਗਲਤੀ ਦੀ ਮਾਫੀ ਮੰਗਦਾ ਹੈ। ਸੋ ਬਾਕੀ ਉਹਨਾਂ ਦੇ ਨਾਮ ਦੀਆਂ ਨਿਆਜ਼ਾਂ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਨਾਰਾਜ਼ਗੀ ਹੈ ਪੀਰ ਦੀ, ਤਾਂ ਤੁਸੀਂ ਉਹਨਾਂ ਦੇ ਨਾਮ ਦੀਆਂ ਲਗਾਤਾਰ ਨਿਆਜ਼ਾਂ ਦੇਵੋ, ਅਰਦਾਸ ਬੇਨਤੀ ਕਰੋ, ਮਨ ਚਿੱਤ ਲਗਾ ਕੇ ਸੇਵਾ, ਵਿਸ਼ਵਾਸ ਰੱਖ ਕੇ ਕਰਮ ਕਰੋ ਅਤੇ ਫਿਰ ਨਾਰਾਜ਼ਗੀ ਦੂਰ ਹੋ ਜਾਂਦੀ ਹੈ। ਜਦੋਂ ਤੁਹਾਡਾ ਵਿਸ਼ਵਾਸ ਮਜ਼ਬੂਤ ਹੋਵੇਗਾ, ਤੁਸੀਂ ਇਹ ਸੋਚ ਲਓਗੇ ਕਿ ਇਸ ਤਰ੍ਹਾਂ ਕੁਝ ਨਹੀਂ ਹੋ ਸਕਦਾ। ਜੇਕਰ ਕਿਸੇ ਨੇ ਕੁਛ ਕੀਤਾ ਕਰਾਇਆ ਜਾਂ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ, ਪੀਰ ਮੇਰਾ ਹੈ ਤਾਂ ਮੇਰੇ ਕੋਲ ਹੀ ਰਹੇਗਾ, ਉਹ ਮੇਰੇ ਤੋਂ ਕੋਈ ਨਹੀਂ ਉਹਨੂੰ ਖੋਹ ਸਕਦਾ, ਕਿਉਂਕਿ ਬਹੁਤ ਵੱਡੀ ਹਸਤੀ ਹੈ, ਪਾਵਰ ਹੈ। ਸੋ ਮਾਪਾ ਹਮੇਸ਼ਾ ਬੱਚਿਆਂ ਨੂੰ ਬਖਸ਼ਦਾ ਆਇਆ ਹੈ ਤਾਂ ਬਖਸ਼ ਹੀ ਦਿੰਦਾ ਹੈ। ਬੱਚੇ ਕਈ ਵਾਰ ਗਲਤੀਆਂ ਇਹੋ ਜਿਹੀਆਂ ਕਰ ਲੈਂਦੇ ਆ ਕਿ ਮਾਪਿਆਂ ਦੀ ਤਰਫ ਦੇਖਦੇ ਨਹੀਂ, ਪਰ ਮਾਪਾ ਆਪਣੇ ਬੱਚੇ ਨੂੰ ਕਦੇ ਵੀ ਦੁੱਖ ਵਿੱਚ ਨਹੀਂ ਦੇਖ ਸਕਦਾ। ਇੱਕ ਅਹਿਸਾਸ ਜ਼ਰੂਰ ਕਰਾਉਂਦਾ ਹੈ, ਥੋੜ੍ਹੀ ਬਹੁਤ ਠੋਕਰ ਜ਼ਰੂਰ ਜ਼ਿੰਦਗੀ ਵਿੱਚ ਲਗਾਉਂਦਾ ਹੈ ਕਿ ਇਹ ਸਹੀ ਰਸਤੇ 'ਤੇ ਆ ਜਾਵੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝੋ ਜੀ, ਹਮੇਸ਼ਾ ਚੰਗਾ ਸੋਚੋ। ਜਦੋਂ ਤੁਸੀਂ ਚੰਗਾ ਸੋਚਣਾ ਸ਼ੁਰੂ ਕਰੋਗੇ ਤਾਂ ਚੰਗਾ ਆਪਣੇ ਆਪ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਅਸੀਂ ਆਪਣੀ ਅਰਦਾਸ ਬੇਨਤੀ ਨੂੰ ਕਬੂਲ ਕਿਵੇਂ ਕਰਾਉਣਾ ਹੈ ਅਤੇ ਕਿਵੇਂ ਪਰਮਾਤਮਾ ਸਾਨੂੰ ਇੱਕ ਮੌਕਾ ਦਿੰਦਾ ਹੈ। ਮੌਕਾ ਦਿੰਦਾ ਹੈ, ਜਦੋਂ ਵੀ ਮੌਕਾ ਇਨਸਾਨ ਨੂੰ ਪਰਮਾਤਮਾ ਨੇ ਇਸ ਤਰ੍ਹਾਂ ਦਾ ਦੇ ਦਿੱਤਾ ਕਿ ਅੰਮ੍ਰਿਤ ਵੇਲੇ ਅਚਾਨਕ ਤੁਹਾਡੀ ਅੱਖ ਖੁੱਲ੍ਹ ਗਈ, ਅਤੇ ਉੱਥੇ ਸਮਝ ਲੈਣਾ ਕਿ ਸਾਨੂੰ ਸਾਡਾ ਮਾਲਕ ਕੁਝ ਦੇਣਾ ਚਾਹੁੰਦਾ ਹੈ, ਸਾਨੂੰ ਇਸ ਲਈ ਜਾਗ ਆ ਰਹੀ ਹੈ। ਅਤੇ ਉਸ ਸਮੇਂ ਨੀਂਦ ਤਾਂ ਬਹੁਤ ਜ਼ੋਰ ਪਾਵੇਗੀ, ਕਿਉਂਕਿ ਕਾਲ ਦਾ ਪਹਿਰਾ ਹੁੰਦਾ ਹੈ। ਕਾਲ ਨਹੀਂ ਚਾਹੁੰਦਾ ਕਿ ਇਹ ਸਹੀ ਮੰਜ਼ਿਲ 'ਤੇ ਪਹੁੰਚ ਜਾਵੇ, ਉਹ ਹਮੇਸ਼ਾ ਹੀ ਭਟਕਾ ਕੇ ਰੱਖਦਾ ਆ। ਬੜੀ ਪਿਆਰੀ ਨੀਂਦ ਉਸ ਸਮੇਂ ਦਿੰਦਾ ਹੈ ਇਨਸਾਨ ਨੂੰ ਕਿ ਇਹ ਕਦੇ ਪਾਰ ਨਾ ਲੱਗ ਜਾਵੇ। ਪਰ ਤੁਸੀਂ ਕਾਲ ਨੂੰ ਹਰਾਉਣਾ ਹੈ, ਆਪਣੇ ਮਾਲਕ ਦਾ ਜ਼ਿਕਰ ਕਰਦੇ ਹੋ, ਸੱਚੇ ਦਿਲੋਂ ਪਿਆਰ ਆਪਣੇ ਮਾਲਕ ਨੂੰ ਕਰਦੇ ਹੋ ਅਤੇ ਉਹਦੇ ਸੰਕੇਤਾਂ ਨੂੰ ਵੀ ਸਮਝਣਾ ਹੈ। ਸੋ ਪਰਮਾਤਮਾ ਤਾਂ ਕੋਸ਼ਿਸ਼ ਕਰਦਾ ਹੈ, ਇਨਸਾਨ ਇੱਥੇ ਖੁਦ ਹੀ ਕੁਝ ਕਰ ਨਹੀਂ ਪਾਉਂਦਾ ਅਤੇ ਫਿਰ ਦੋਸ਼ ਮਾਲਕ ਨੂੰ ਦਿੰਦਾ ਹੈ। ਸੋ ਜਦੋਂ ਵੀ ਪਰਮਾਤਮਾ ਤੁਹਾਨੂੰ ਇਹ ਸੰਕੇਤ ਦੇਵੇ ਕਿ ਤੁਹਾਨੂੰ ਅੰਮ੍ਰਿਤ ਵੇਲੇ ਹਰ ਰੋਜ਼ ਜਗਾਵੇ, ਚਾਹੇ 2 ਵਜੇ ਹੋਣ ਜਾਂ 5 ਵਜੇ ਦੇ ਵਿੱਚ ਵਿੱਚ, ਸੋ ਜਦੋਂ ਵੀ ਜਾਗ ਆਉਂਦੀ ਹੈ ਉੱਠ ਕੇ ਬੈਠ ਜਾਓ, ਚਾਹੇ 5 ਮਿੰਟ ਦਾ ਹੀ ਸਮਾਂ ਕੱਢੋ, ਫਿਰ ਸੌਂ ਜਾਓ, ਕੋਈ ਗੱਲ ਨਹੀਂ, ਪਰ ਇਹ ਸਮਾਂ ਕਦੇ ਵੀ ਹੱਥੋਂ ਨਾ ਗਵਾਓ। ਉੱਠ ਕੇ ਅਰਦਾਸ ਬੇਨਤੀ ਕਰੋ, ਆਪਣੇ ਮਾਲਕ ਨੂੰ ਯਾਦ ਕਰੋ। ਜਿੱਥੇ ਬੈਠੇ ਹੋ, ਬੈੱਡ 'ਤੇ ਬੈਠੇ ਹੋ, ਬੈੱਡ 'ਤੇ ਬੈਠ ਕੇ ਹੀ ਤੁਸੀਂ ਇਹ ਕਰਮ ਕਰ ਲਓ, ਲੱਗੇਗਾ। ਕਿਉਂਕਿ ਆਪਾਂ ਹਮੇਸ਼ਾ ਕਿਹਾ ਕਿ ਨਾਮ ਸਿਮਰਨ ਨੂੰ ਕਦੇ ਔਖਾ ਨਹੀਂ ਕਰਨਾ। ਸੋ ਕਈ ਵਾਰ ਰੂਹਾਂ ਕੀ ਕਰਦੀਆਂ ਕਿ ਨਹੀਂ, ਸਿਮਰਨ ਕਰਕੇ ਹੀ ਜਾਂ ਥੱਲੇ ਬੈਠ ਕੇ ਹੀ ਅਸੀਂ ਨਾਮ ਸਿਮਰਨ ਜਾਂ ਦਰਬਾਰ ਵਿੱਚ ਬੈਠ ਕੇ ਹੀ ਕਰ ਸਕਦੇ ਹਾਂ, ਪਰ ਨਹੀਂ, ਇੱਥੇ ਇੱਕ ਹੀ ਗੱਲ ਕਵਾਂਗੇ, ਮਨ ਸਾਫ਼ ਹੋਣਾ ਚਾਹੀਦਾ, ਦਿਲ ਵਿੱਚ ਮੁਰਸ਼ਿਦ ਲਈ ਪਿਆਰ ਹੋਣਾ ਚਾਹੀਦਾ ਹੈ। ਜਿੱਥੇ ਵੀ ਬੈਠੇ ਹੋ ਉੱਥੇ ਹੀ ਬੈਠ ਕੇ ਆਪਣੇ ਮਾਲਕ ਨੂੰ ਯਾਦ ਕਰ ਲਓ। ਬੈੱਡ 'ਤੇ ਹੋ, ਬੈੱਡ 'ਤੇ ਹੀ ਬੈਠ ਕੇ ਅਰਦਾਸ ਬੇਨਤੀ ਕਰ ਲਓ। ਸੋ ਜਦੋਂ ਤੁਸੀਂ ਹਰ ਰੋਜ਼ ਇਹ ਸਮਾਂ ਸੰਭਾਲਣਾ ਸ਼ੁਰੂ ਕਰੋਗੇ ਤੇ ਪਰਮਾਤਮਾ ਵੱਲੋਂ ਤੁਹਾਡੇ 'ਤੇ ਕਿਰਪਾ ਹੋ ਜਾਵੇਗੀ, ਤੁਸੀਂ ਆਪਣੇ ਆਪ ਹਰ ਰੋਜ਼ ਉੱਠਣਾ ਸ਼ੁਰੂ ਕਰ ਦੋਗੇ। ਅੰਮ੍ਰਿਤ ਵੇਲੇ ਦੀ ਅਰਦਾਸ ਜਲਦੀ ਇਸ ਲਈ ਕਬੂਲ ਹੁੰਦੀ ਆ ਕਿਉਂਕਿ ਉਸ ਸਮੇਂ ਕੋਈ ਵਿਰਲੀ ਰੂਹ ਹੀ ਹਾਜ਼ਰੀ ਭਰਦੀ ਹੈ, ਅਤੇ ਉਸ ਸਮੇਂ ਜੋ ਅਰਦਾਸ ਕਰੋਗੇ ਉਹ ਜਲਦੀ ਕਬੂਲ ਇਸ ਲਈ ਹੁੰਦੀ ਆ ਕਿਉਂਕਿ ਇੰਨਾ ਰੌਲਾ ਸ਼ੋਰ ਨਹੀਂ ਹੁੰਦਾ ਅਤੇ ਸੁਰਤੀ ਵੀ ਜਲਦੀ ਜੁੜ ਜਾਂਦੀ, ਧਿਆਨ ਜਲਦੀ ਜੁੜਦਾ ਹੈ, ਕਿਉਂਕਿ ਦਿਮਾਗ ਇੱਕਦਮ ਫਰੈਸ਼ ਹੋਇਆ ਹੁੰਦਾ ਆ। ਸੌਂ ਕੇ ਉੱਠਦੇ ਹੋ, ਸਾਰੇ ਖਿਆਲ ਉਸ ਸਮੇਂ ਦਿਮਾਗ ਵਿੱਚੋਂ ਨਿਕਲੇ ਹੁੰਦੇ ਨੇ। ਅਤੇ ਦਿਨ ਵਿੱਚ ਅਸੀਂ ਬਹੁਤ ਸਾਰੀਆਂ ਪਰੇਸ਼ਾਨੀਆਂ ਨਾਲ ਲੜਦੇ ਹਾਂ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਦਿਨ ਵਿੱਚ ਆਉਂਦੀਆਂ ਹੈ, ਮਨ ਕਈ ਵਾਰ ਟੁੱਟਦਾ ਹੈ, ਕਈ ਵਾਰ ਜੁੜਦਾ ਹੈ। ਇਸ ਲਈ ਜਦੋਂ ਅੰਮ੍ਰਿਤ ਵੇਲੇ ਉੱਠੋਗੇ ਤਾਂ ਮਨ ਵੀ ਜੁੜੇਗਾ। ਮਨ ਪਰਮਾਤਮਾ ਨਾਲ ਜੁੜ ਗਿਆ ਤੇ ਸਮਝ ਲਓ ਸਭ ਕੁਛ ਇਨਸਾਨ ਪਾ ਲੈਂਦਾ, ਅਰਦਾਸ ਕਬੂਲ ਹੋ ਜਾਂਦੀ ਆ। ਕਿ ਇੱਕ ਹੁਣ ਕਾਫੀ ਟਰੈਫਿਕ ਹੈ, ਰੌਲਾ ਹੈ, ਸ਼ੋਰ ਹੈ, ਉਹਦੇ ਵਿੱਚ ਅਸੀਂ ਕਿਸੇ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਆਵਾਜ਼ ਸੁਣਾਈ ਨਹੀਂ ਦਿੰਦੀ ਜਲਦੀ, ਅਤੇ ਉੱਥੇ ਹੀ ਜੇਕਰ ਸ਼ਾਂਤ ਮਾਹੌਲ ਹੋਵੇ ਅਤੇ ਹੌਲੀ ਵੀ ਆਵਾਜ਼ ਤੁਸੀਂ ਦਿਓਗੇ ਤਾਂ ਆਵਾਜ਼ ਸੁਣ ਜਾਵੇਗੀ। ਇਹੀ ਇੱਕ ਕਾਰਨ ਹੈ ਅਰਦਾਸ ਅੰਮ੍ਰਿਤ ਵੇਲੇ ਜਲਦੀ ਕਬੂਲ ਹੋਣ ਦਾ। ਸੋ ਹਮੇਸ਼ਾ ਹੀ ਵੀਡੀਓ ਆਪਾਂ ਪਾਉਣ ਦੀ ਕੋਸ਼ਿਸ਼ ਕਰੀਦੀ ਆ ਕਿ ਕੁਛ ਨਵਾਂ ਲੈ ਕੇ ਆਈਏ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੁਣ ਵੀਡੀਓ ਬਹੁਤ ਵੱਡੀ ਹੋ ਚੁੱਕੀ ਹੈ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।